Welcome to J T Education. ਅੱਜ ਆਪਾਂ ਡਿਸਕਸ ਕਰਾਂਗੇ ਇੱਕ ਜੂਨ ਤੋਂ ਲੈ ਕੇ ਦਸ ਜੂਨ ਤੱਕ ਦੇ ਇੰਪੋਰਟੈਂਟ current affairs M C Qs। ਸੋ ਪਹਿਲਾ ਕੁਐਸਚਨ ਹੈ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਜੋ ਫ੍ਰੈਂਚ ਓਪਨ ਹੋਇਆ, ਇਹਨੂੰ ਕਾਰਲੋਸ ਅਲਕਾਰਾਜ਼ ਦੁਆਰਾ ਜਿੱਤਿਆ ਗਿਆ। ਇਸ ਨੇ ਕਿਸ ਪਰਸਨ ਨੂੰ ਹਰਾਇਆ? ਤਾਂ ਜਿਸ ਜਿਨ੍ਹਾਂ ਨੂੰ ਹਰਾਇਆ, ਉਹਦਾ ਨਾਮ ਹੈ ਜੈਨਿਕ ਸਿਨਰ। ਸੋ ਸਾਡੇ ਕੋਲ ਚਾਰ ਗ੍ਰੈਂਡ ਸਲੈਮ ਹੁੰਦੇ ਨੇ, ਉਹਨਾਂ ਉਹਨਾਂ ਵਿੱਚੋਂ ਇੱਕ ਫ੍ਰੈਂਚ ਓਪਨ ਹੈ। ਫ੍ਰੈਂਚ ਓਪਨ ਕਲੇ ਕੋਰਟ ਉੱਪਰ ਖੇਡਿਆ ਜਾਂਦਾ ਹੈ, ਕਲੇ ਕੋਰਟ। ਨੈਕਸਟ ਕੁਐਸਚਨ ਹੈ ਜੀ, ਫ੍ਰੈਂਚ ਓਪਨ ਦੋ ਹਜ਼ਾਰ ਪੱਚੀ ਦੀ ਸਿੰਗਲਸ ਕੈਟਾਗਰੀ ਵਿੱਚ ਫੀਮੇਲ ਵਿਨਰ ਕੌਣ ਹੈ? ਵੈਰੀ ਇੰਪੋਰਟੈਂਟ, ਇਹਨਾਂ ਦਾ ਨਾਮ ਹੈ ਕੋਕੋ ਗੌਫ। ਨੈਕਸਟ ਕੁਐਸਚਨ, ਸਾਡੇ ਆਰਮੀ ਚੀਫ ਨੇ ਉਪੇਂਦਰ ਦਿਵੇਦੀ, ਇਹਨਾਂ ਦੁਆਰਾ ਉੱਤਰਾਖੰਡ ਵਿੱਚ ਕਿਸ ਰੇਡੀਓ ਸਟੇਸ਼ਨ ਦਾ ਉਦਘਾਟਨ ਕੀਤਾ ਗਿਆ? ਤਾਂ ਇਹਦਾ ਨਾਮ ਹੈ ਜੀ, ਇੱਕ ਕਮਿਊਨਿਟੀ ਰੇਡੀਓ ਹੈ, ਇਹਦਾ ਨਾਮ ਹੈ ਆਈਬੈਕਸ ਤਰਾਨਾ ਅੱਠ ਅੱਠ ਪੁਆਇੰਟ ਚਾਰ F M, very important. Next question, Bharatiya navy ਦਾ ਪਹਿਲਾ ਐਂਟੀ ਸਬਮਰੀਨ ਵਾਰਫੇਅਰ ਸ਼ਿਪ ਕਿਹੜਾ ਹੈ? ਇਹਦਾ ਨਾਮ ਹੈ option B, I N S Arnala. Next question ਹੈ ਜੀ, ਭਾਰਤ ਅਤੇ ਮੰਗੋਲੀਆ ਦੇ ਵਿਚਕਾਰ ਜੋ ਇੱਕ ਮਿਲਟਰੀ ਜੁਆਇੰਟ ਮਿਲਟਰੀ ਐਕਸਰਸਾਈਜ਼ ਹੋਈ ਹੈ, ਇਹਦਾ ਨਾਮ ਪੁੱਛਿਆ ਗਿਆ। ਇਹਦਾ ਨਾਮ ਹੈ ਜੀ ਨੋਮੈਡਿਕ ਐਲੀਫੈਂਟ। ਇਹ ਇਸ ਵਾਰੀ ਉਲਾਨ ਬਤਾਰ, ਜਿਹੜੀ ਕਿ ਕੈਪੀਟਲ ਹੈ ਮੰਗੋਲੀਆ ਦੀ, ਉੱਥੇ ਹੋਈ ਹੈ। ਨੈਕਸਟ ਕੁਐਸਚਨ, ਲਦਾਖ ਵਿੱਚ ਸਰਕਾਰੀ ਨੌਕਰੀ ਲਈ ਸਥਾਨਕ ਲੋਕਾਂ ਨੂੰ ਕਿੰਨਾ ਰਾਖਵਾਂਕਰਨ ਮਿਲੇਗਾ? ਮਤਲਬ ਇਹਨਾਂ ਦੇ ਲਈ ਰਿਜ਼ਰਵੇਸ਼ਨ ਹੈ, ਕਿੰਨੀ ਹੋਏਗੀ? ਪਚਾਸੀ ਪਰਸੈਂਟ ਹੋਏਗੀ ਲੋਕਲ ਲੋਕਾਂ ਦੇ ਲਈ। ਨੈਕਸਟ ਕੁਐਸਚਨ ਹੈ ਜੀ, ਲਦਾਖ ਵਿੱਚ which language are languages are included as official languages of Ladakh? ਕਿਹੜੀਆਂ ਭਾਸ਼ਾਵਾਂ ਲਦਾਖ ਦੀਆਂ ਅਫੀਸ਼ੀਅਲ ਜਿਹੜੀਆਂ ਭਾਸ਼ਾਵਾਂ ਨੇ, ਉਹਨਾਂ ਦੇ ਤੌਰ ਤੇ ਇਹਨਾਂ ਨੂੰ ਸ਼ਾਮਿਲ ਕੀਤਾ ਗਿਆ ਹੈ? ਤੇ ਇਹਦਾ ਸਹੀ ਆਨਸਰ ਹੈ ਜੀ option A, English, Hindi, Urdu, Bhoti and Purgi. Next question, Leh ਤੇ ਕਾਰਗਿਲ ਵਿੱਚ ਔਰਤਾਂ ਲਈ ਕਿੰਨੇ ਪਰਸੈਂਟ ਜਿਹੜਾ ਹੈਗਾ ਰਿਜ਼ਰਵੇਸ਼ਨ ਰੱਖੀ ਗਈ ਹੈ ਫॉर the women? ਇਹਦਾ ਆਨਸਰ ਹੈ option B, thirty-three percent. Next question ਹੈ ਜੀ, Where was the world's highest snow leopard density recorded? ਦੁਨੀਆ ਦੇ ਵਿੱਚ ਕਿਸ ਜਗ੍ਹਾ ਤੇ ਸਭ ਤੋਂ ਵੱਧ ਸਨੋ ਲੈਪਰਡ ਦੀ ਜਿਹੜੀ ਪਾਪੂਲੇਸ਼ਨ ਡੈਂਸਿਟੀ ਆ, ਉਹ ਪਾਈ ਗਈ ਹੈ? ਤੇ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਸੀ, ਲਦਾਖ। ਤਾਂ ਲਦਾਖ ਦੇ ਵਿੱਚ ਡੈਂਸਿਟੀ ਦੇਖੀ ਗਈ ਆ ਚਾਰ ਸੱਤ ਸੱਤ ਦੀ, ਜਿਹੜੀ ਕਿ ਸਭ ਤੋਂ ਵੱਧ ਹੈ। ਤੇ ਜਿਹੜਾ ਲੈਪਰਡ ਹੈ, if you talk about the snow leopard, ਇਹਨਾਂ ਦਾ ਜਿਹੜਾ I U C N status ਹੈ, I U C N status ਹੈ, ਉਹ ਹੈ ਵਲਨਰੇਬਲ। ਨੈਕਸਟ ਕੁਐਸਚਨ ਹੈ ਜੀ, ਜ਼ੀ ਮੋਰ ਟਨਲ, ਜ਼ੀ ਮੋਰ ਟਨਲ ਦੀ ਜੋ ਮੈਕਸਿਮਮ ਲੈਂਥ ਹੈ, ਜਾਂ ਜ਼ੈਡ ਮੋਰ ਟਨਲ ਬੋਲ ਦਿੰਦੇ ਆ, ਇਹਦੀ ਮੈਕਸਿਮਮ ਲੈਂਥ ਕਿੰਨੀ ਹੈ? ਤਾਂ ਇਹਦੀ ਲੈਂਥ ਹੈ ਛੇ ਪੁਆਇੰਟ ਪੰਜ ਕਿਲੋਮੀਟਰ।
ਨੈਕਸਟ ਕੁਐਸਚਨ ਹੈ ਜੀ, ਸਤਪਾਲ ਭਾਨੂ ਕਿਹੜੀ ਸੰਸਥਾ ਦੇ ਟੈਂਪਰੇਰੀ ਜਾਂ ਇੰਟਰਿਮ ਸੀਈਓ ਤੇ ਐਮਡੀ ਬਣੇ ਨੇ? ਤਾਂ ਇਹਦਾ ਨਾਮ ਹੈ ਜੀ option B, L I C, Life Insurance Corporation of India. L I C ਦੀ ਸਥਾਪਨਾ ਹੁੰਦੀ ਹੈ ਉੱਨੀ ਸੌ ਛਪੰਜਾ ਦੇ ਵਿੱਚ। ਰੋਹਿਣੀ ਗ੍ਰਾਮ ਪੰਚਾਇਤ, ਇਹਨਾਂ ਨੂੰ ਕਿਹੜਾ ਪੁਰਸਕਾਰ ਮਿਲਿਆ ਜੀ? ਇਹਨਾਂ ਨੂੰ ਮਿਲਿਆ National E Governance Award twenty twenty-five Gold। ਇਹ ਦਿੱਤਾ ਗਿਆ ਜੀ। ਇਹ ਮਹਾਰਾਸ਼ਟਰ ਦੇ ਵਿੱਚ ਪੈਂਦੀ ਆ। ਮਹਾਰਾਸ਼ਟਰ ਦੇ ਇੱਕ ਡਿਸਟ੍ਰਿਕਟ ਹੈ ਧੂਲੇ, ਇੱਥੇ ਪੈਂਦੀ ਹੈ ਜੀ, ਤਾਂ ਮਹਾਰਾਸ਼ਟਰ ਦੇ ਨਾਲ ਸੰਬੰਧਿਤ ਹੈ। ਪੁਰਤਗਾਲ ਦੇ, ਨੈਕਸਟ ਕੁਐਸਚਨ ਹੈ ਜੀ, ਪੁਰਤਗਾਲ ਨੇ ਕਿਹੜਾ ਟੂਰਨਾਮੈਂਟ ਜਿੱਤਿਆ ਰੀਸੈਂਟਲੀ ਪੋਰਚੁਗਲ ਨੇ? ਇਹਦਾ ਨਾਮ ਹੈ ਜੀ option C, U E F A National League. Next question ਹੈ ਜੀ, ਭਾਰਤੀ ਭਾਸ਼ਾ ਅਨੁਭਾਗ B B A ਕਿੱਥੇ ਲਾਂਚ ਕੀਤਾ ਗਿਆ? It is launched in New Delhi. ਕਿਹਦੇ ਦੁਆਰਾ ਲਾਂਚ ਕੀਤਾ ਗਿਆ ਜੀ? It is launched ਬਾਈ ਸਾਡੇ ਜਿਹੜੇ ਮਿਨਿਸਟਰ ਨੇ, ਹੋਮ ਮਿਨਿਸਟਰ ਅਮਿਤ ਸ਼ਾਹ। ਨੈਕਸਟ ਕੁਐਸਚਨ ਹੈ ਜੀ, B B A ਦਾ ਉਦੇਸ਼ ਕੀ ਹੈ? ਇਹਦਾ ਉਦੇਸ਼ ਹੈ to promote Indian languages in the governance. ਜਿਹੜਾ ਭਾਰਤ ਦਾ ਸਰਕਾਰੀ ਕੰਮਕਾਰ ਹੈ, ਉਹਦੇ ਵਿੱਚ ਇਹਨਾਂ ਨੂੰ ਲੈਂਗੁਏਜਸ ਨੂੰ ਪ੍ਰਮੋਟ ਕਰਨਾ। Next question, India England Test Series ਦਾ ਨਵਾਂ ਨਾਮ ਕੀ ਰੱਖਿਆ ਗਿਆ? Its new name is Anderson Tendulkar Trophy. ਜਿਹੜੀ ਇਹ ਟਰੋਫੀ ਹੈ, ਇਹ ਉੱਨੀ ਸੌ ਬੱਤੀ ਵਿੱਚ ਪਹਿਲੀ ਵਾਰੀ ਸ਼ੁਰੂ ਕੀਤੀ ਗਈ ਸੀ। So next question next question ਹੈ, ਰਾਜੀਵ ਗਾਂਧੀ ਵਨ ਸੰਵਰਧਨ ਯੋਜਨਾ ਕਿਸ ਚੀਜ਼ ਨਾਲ, ਕਿਹੜੇ ਸਟੇਟ ਦੁਆਰਾ ਸ਼ੁਰੂ ਕੀਤੀ ਗਈ ਹੈ? ਇਹ ਫੋਰੈਸਟ ਨੂੰ ਪ੍ਰਮੋਟ ਕਰਨ ਦੇ ਲਈ ਹੈ ਜਾਂ ਫੋਰੈਸਟ ਦਾ ਜਿਹੜਾ ਕਵਰ ਹੈ, ਉਹਨੂੰ ਵਧਾਉਣ ਦੇ ਲਈ ਹੈ? It is started by Himachal Pradesh. Himachal Pradesh ਦੇ ਵਿੱਚ ਜੋ ਫੋਰੈਸਟ ਕਵਰ ਹੈ, ਅਪਰੋਕਸੀਮੇਟਲੀ ਅਠਾਸੀ ਪੁਆਇੰਟ ਇੱਕ ਛੇ ਪਰਸੈਂਟ ਹੈ ਜੀ। ਮੈਕਸਿਮਮ ਫੋਰੈਸਟ ਕਵਰ ਹੈ ਜੋ ਉਹ ਲਕਸ਼ਦੀਪ ਦੇ ਵਿੱਚ ਪਾਇਆ ਜਾਂਦਾ। ਦੂਜੇ ਨੰਬਰ ਤੇ ਮਿਜ਼ੋਰਮ, ਜੋ ਕਿ ਇੰਡੀਆ ਦਾ ਇੱਕ ਸਟੇਟ ਹੈ ਨਾਰਥ ਈਸਟ ਦਾ। ਨੈਕਸਟ ਕੁਐਸਚਨ ਹੈ ਜੀ, ਏਸ਼ੀਅਨ ਐਥਲੈਟਿਕ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਵਿੱਚ ਭਾਰਤ ਨੇ ਕਿੰਨੇ ਮੈਡਲ ਜਿੱਤੇ? ਤਾਂ ਇਹਦਾ ਬਿਲਕੁਲ ਸਹੀ ਆਨਸਰ ਹੈ ਜੀ ਚੌਵੀ, option B is the right answer. ਜੋ ਇਹ ਚੈਂਪੀਅਨਸ਼ਿਪ ਹੋਈ ਸੀ, ਇਹ ਪਹਿਲੀ ਵਾਰੀ ਸ਼ੁਰੂ ਹੋਈ ਸੀ ਉੱਨੀ ਸੌ ਤਿਹੱਤਰ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, Which campaign did P M Modi launched on World Environment Day? ਵਾਤਾਵਰਣ ਦਿਵਸ, ਜੋ ਆਪਾਂ ਵਿਸ਼ਵ ਵਾਤਾਵਰਣ ਦਿਵਸ ਮਨਾਉਂਦੇ ਆ, ਇਸ ਦਿਨ ਪੀਐਮ ਮੋਦੀ ਦੁਆਰਾ ਕਿਹੜੀ ਕੰਪੇਨ ਚਲਾਈ ਗਈ ਹੈ? ਇਸ ਕੰਪੇਨ ਦਾ ਨਾਮ ਹੈ ਏਕ ਪੇੜ ਮਾਂ ਕੇ ਨਾਮ ਦੋ ਪੁਆਇੰਟ ਜ਼ੀਰੋ। ਤਾਂ ਇਹਦੇ ਵਿੱਚ ਟਾਰਗੇਟ ਕੀ ਹੈ ਕਿ ਲਗਭਗ ਦਸ ਕਰੋੜ ਦਸ ਕਰੋੜ ਪਲਾਂਟਸ ਲਗਾਉਣੇ ਆ ਅਸੀਂ ਤੀਹ ਸੈਪਟੈਂਬਰ ਤੱਕ, ਸੈਪਟੈਂਬਰ ਤੀਹ ਦੋ ਹਜ਼ਾਰ ਪੱਚੀ ਇਹਦਾ ਟਾਰਗੇਟ ਹੈ।
ਨੈਕਸਟ ਕੁਐਸਚਨ ਦੇਖੋ ਜੀ। ਨੈਕਸਟ ਕੁਐਸਚਨ ਹੈ, ਚਿਨਾਬ ਬ੍ਰਿਜ ਦੀ ਉਚਾਈ ਕਿੰਨੀ ਹੈ? ਹੁਣੇ ਆਪਾਂ ਦੇਖਿਆ ਕਿ ਦੁਨੀਆ ਦਾ ਸਭ ਤੋਂ ਉੱਚਾ ਆਰਕ ਬ੍ਰਿਜ ਜੋ ਕਿ ਚਨਾਬ ਰਿਵਰ ਦੇ ਉੱਪਰ ਬਣਿਆ, ਇਹਦੀ ਉਚਾਈ ਪੁੱਛੀ ਗਈ ਹੈ। ਇਹਦੀ ਉਚਾਈ ਹੈ ਜੀ ਤਿੰਨ ਸੌ ਉਣਾਸੀ ਮੀਟਰਸ, ਜੋ ਕਿ ਆਈਫਲ ਟਾਵਰ ਤੋਂ ਵੀ ਉੱਪਰ ਹੈ, ਉੱਚੀ ਹੈ ਤੇ ਜੰਮੂ ਕਸ਼ਮੀਰ ਵਿੱਚ ਲੋਕੇਟਡ ਹੈ। ਨੈਕਸਟ ਕੁਐਸਚਨ ਹੈ ਜੀ, ਬੰਗਲਾਦੇਸ਼ ਨੇ ਸ਼ੇਖ ਮੁਜੀਬੁਰ ਰਹਿਮਾਨ ਇਹਨਾਂ ਦਾ ਕਿਹੜਾ ਟਾਈਟਲ ਖਤਮ ਕੀਤਾ? ਤਾਂ ਇਹਨਾਂ ਦਾ ਫਾਦਰ ਆਫ ਨੇਸ਼ਨ the title ਖਤਮ ਕੀਤਾ। ਸਾਨੂੰ ਪਤਾ ਹੈ ਕਿ ਬੰਗਲਾਦੇਸ਼ ਵਿੱਚ ਤਖਤਾ ਪਲਟ ਹੋਇਆ ਸੀ ਤੇ ਨਵੀਂ ਪਾਰਟੀ ਦੀ ਸਰਕਾਰ ਬਣੀ ਹੈ। ਉਸ ਤੋਂ ਬਾਅਦ ਇਹਨਾਂ ਨੇ ਸ਼ੇਖ ਮੁਜੀਬੁਰ ਰਹਿਮਾਨ ਨਾਲ ਸੰਬੰਧਿਤ ਜੋ ਵੀ ਚੀਜ਼ਾਂ ਸੀ, ਉਹਨਾਂ ਨੂੰ ਬਦਲ ਦਿੱਤਾ। ਜਿਸ ਤਰ੍ਹਾਂ ਨਾਲ ਉਹਨਾਂ ਦੀ ਕਰੰਸੀ ਨੋਟ ਉੱਪਰ ਫੋਟੋ ਸੀ, ਉਹ ਵੀ ਹਟਾ ਦਿੱਤੀ ਹੈ ਤੇ ਉਹਨਾਂ ਕੋਲ ਫਾਦਰ ਆਫ ਨੇਸ਼ਨ the title ਹੈ ਜਿਹੜਾ, ਉਹ ਵੀ ਵਾਪਸ ਕਰ ਲਿਆ, ਮਤਲਬ ਖਤਮ ਕਰ ਦਿੱਤਾ। ਨੈਕਸਟ ਕੁਐਸਚਨ ਹੈ ਜੀ, ਯੂਐਨ ਸਿਕਿਉਰਿਟੀ ਕਾਉਂਸਲ ਦੋ ਹਜ਼ਾਰ ਛੱਬੀ ਸਤਾਈ ਲਈ ਕਿਹੜੇ ਦੇਸ਼ ਚੁਣੇ ਗਏ ਨੇ? ਤਾਂ ਇਹਦਾ ਸਹੀ ਆਨਸਰ ਹੈ ਜੀ option B, Bahrain, Colombia, D R C, Democratic Republic of Congo, Liberia ਤੇ Latvia. So if we talk about United Nation, it has five permanent members. ਕਿਹੜੇ ਕਿਹੜੇ ਆ? U K, France, France, Russia, China ਤੇ ਯੂ ਐਸ। ਸੋ ਇਹਨਾਂ ਤੋਂ ਇਲਾਵਾ ਦਸ ਅਸਥਾਈ ਮੈਂਬਰ ਹੁੰਦੇ ਆ ਜਿਹੜੇ ਹਰ ਦੋ ਸਾਲਾਂ ਲਈ ਚੁਣੇ ਜਾਂਦੇ ਆ। ਜੋ ਹੁਣ ਅਸਥਾਈ ਮੈਂਬਰ ਚੁਣੇ ਗਏ ਆ, ਉਹ ਇਹ ਵਾਲੇ ਨੇ। Keep in mind, if we talk about the headquarter of United Nations, it is in New York and the president or the secretary general is Antonio Guterres. Next question, R B I ਦੁਆਰਾ ਇੱਕ ਡਾਕੂਮੈਂਟਰੀ ਜਾਂ ਡਾਕੂ ਸੀਰੀਜ਼ ਬਣਾਈ ਗਈ ਆ ਜੋ ਕਿ ਦੱਸੇਗੀ ਕਿ ਆਰ ਬੀ ਆਈ ਰੁਪਏ ਜਾਂ ਕਰੰਸੀ ਪ੍ਰਿੰਟ ਕਰਨ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਕੰਮ ਕਰਦੀ ਆ। ਤਾਂ ਉਹਦਾ ਨਾਮ ਪੁੱਛਿਆ ਗਿਆ, ਉਹਦਾ ਨਾਮ ਹੈ Unlocked Beyond the Rupee. If we talk about R B I, it was established under R B I Act nineteen thirty-four and it was established in April nineteen thirty-four and headquarters is in Mumbai. You have to tell me who is the current governor of R B I. Next question. P M ਦੀ ਆਰਥਿਕ ਸਲਾਹਕਾਰੀ council, that is Advisory Council of Prime Minister of India, ਉਹਦੇ ਵਿੱਚ ਕਿੰਨਾਂ ਨੂੰ ਚੇਅਰਮੈਨ ਬਣਾਇਆ ਗਿਆ, ਨਿਊ ਚੇਅਰਮੈਨ? ਸੋ ਇਹਨਾਂ ਦਾ ਨਾਮ ਹੈ ਜੀ S Mahindra Dev. Option B is the right answer. Next question, Dettol. Next question ਹੈ ਜੀ, ਡਿਟੋਲ ਦੀ ਆਈਸੀ ਕੂਲ ਰੇਂਜ ਬ੍ਰਾਂਡ ਦੇ ਨਵੇਂ ਬ੍ਰਾਂਡ ਐਂਬੈਸਡਰ ਕੌਣ ਬਣੇ ਨੇ? ਇਹਨਾਂ ਦਾ ਨਾਮ ਹੈ ਐਮ ਐਸ ਧੋਨੀ। ਨੈਕਸਟ ਕੁਐਸਚਨ ਹੈ ਜੀ, ਵਿਸ਼ਵ ਭੋਜਨ ਸੁਰੱਖਿਆ ਦਿਵਸ, that is World Food Security or Safety, that is World Food Safety Day. World Food Safety the theme ਕੀ ਹੈ ਇਸ ਵਾਰੀ? ਇਹਦਾ ਥੀਮ ਹੈ option B, Science in Action. World Food Safety ਜੋ ਹੈ ਡੇ ਹੈ, ਮਨਾਉਣਾ ਸ਼ੁਰੂ ਕੀਤਾ ਗਿਆ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਕਿਹਦੇ ਦੁਆਰਾ? By U N, that is United Nation.
ਖਿਚਨ ਅਤੇ ਮੈਨਾਰ ਦੋ ਪਲੇਸਿਸ ਨੇ, ਖਿਚਨ ਅਤੇ ਮਨਾਰ, ਇਹਨਾਂ ਨੂੰ ਕਿਸ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਜਾਂ ਇਹਨਾਂ ਨੂੰ ਕਿਹੜੀ ਮਾਨਤਾ ਮਿਲੀ ਹੈ? ਤਾਂ ਸਹੀ ਆਨਸਰ ਹੈ ਜੀ, these are the Ramsar sites. Option B is the right, right answer. So till now India ਵਿੱਚ ਇਕਾਨਵੇਂ ਰਾਮਸਰ ਸਾਈਟਸ ਹੋ ਚੁੱਕੀਆਂ ਨੇ। ਜੇ ਸਭ ਤੋਂ ਪਹਿਲੀ ਰਾਮਸਰ ਸਾਈਟ ਦੀ ਗੱਲ ਕਰੀਏ, it was Chilka Lake in Odisha. Next question, Bharat ਦੀ ਜਨਗਣਨਾ ਦੋ ਹਜ਼ਾਰ ਸਤਾਈ ਵਿੱਚ ਦਾ ਰੈਫਰੈਂਸ ਕੀ ਆ? What is the reference date for India's census twenty twenty-seven? ਸੋ ਜੋ ਇਹਦੀ ਰੈਫਰੈਂਸ ਡੇਟ ਹੈ, ਇਹ ਹੈਗੀ ਆ March sorry March first twenty twenty-seven। ਪਹਿਲਾਂ ਹਿਲੀ ਏਰੀਆ ਦੇ ਵਿੱਚ ਸ਼ੁਰੂ ਕੀਤਾ ਜਾਏਗਾ, ਉਸ ਤੋਂ ਬਾਅਦ ਫਿਰ ਬਾਕੀ ਸਾਰੇ ਜਿਹੜੇ ਇੰਡੀਆ ਦੇ ਸਟੇਟਸ ਨੇ, ਉਹਨਾਂ ਵਿੱਚ ਸੈਂਸਸ ਕੀਤਾ ਜਾਏਗਾ। ਸੋ ਇੰਡੀਆ ਦਾ ਪਹਿਲਾ ਸੈਂਸਸ ਹੋਇਆ ਸੀ ਸੋਲਾਂ ਸੌ ਬਹੱਤਰ ਦੇ ਵਿੱਚ, ਸੌਰੀ, ਅਠਾਰਾਂ ਸੌ ਬਹੱਤਰ ਦੇ ਵਿੱਚ। ਦੂਜਾ ਹੋਇਆ ਸੀ ਅਠਾਰਾਂ ਇਕਾਸੀ ਦੇ ਵਿੱਚ। ਪਹਿਲਾ ਹੋਇਆ ਸੀ ਮਾਇਓ ਟਾਈਮ, ਲਾਰਡ ਮਾਇਓ, ਦੂਜਾ ਹੋਇਆ ਸੀ ਰਿਪਨ, ਲਾਰਡ ਰਿਪਨ ਦੇ time. Next question, C Cares two point zero platform ਕਿਹਦੇ ਦੁਆਰਾ ਲਾਂਚ ਕੀਤਾ ਗਿਆ? Who launched this platform? ਇਹ ਲਾਂਚ ਕੀਤਾ ਗਿਆ ਜੀ, ਕਿਹਦੇ ਲਈ ਕੀਤਾ ਗਿਆ? It's launched for coal workers. Option B is the right answer, coal workers. Lavender festival, lavender festival ਕਿੱਥੇ ਮਨਾਇਆ ਜਾਂਦਾ? ਇਹ ਹਰ ਸਾਲ ਵੈਸੇ ਜੰਮੂ ਕਸ਼ਮੀਰ 'ਚ ਮਨਾਇਆ ਜਾਂਦਾ, ਇਸ ਵਾਰ ਇਹ ਮਨਾਇਆ ਗਿਆ ਭਦਰਵਾਹ, ਜੰਮੂ and Kashmir. Option B is the right answer. If we talk about the Jammu and Kashmir, Jammu and Kashmir is the largest producer of saffron ਔਰ ਕੇਸਰ ਜਿਹਨੂੰ ਆਪਾਂ ਕਹਿੰਦੇ ਆ। ਨੈਕਸਟ ਕੁਐਸਚਨ, ਉੱਤਰ ਪ੍ਰਦੇਸ਼ ਨੇ ਅਗਨੀਵੀਰਾਂ ਲਈ ਕਿੰਨੇ ਪਰਸੈਂਟ ਕੋਟਾ ਜਿਹੜਾ ਰਾਖਵਾਂ ਰੱਖਿਆ ਹੈ ਪੁਲਿਸ ਦੇ ਵਿੱਚ? ਤਾਂ ਇਹ ਕੀਤਾ ਗਿਆ ਜੀ ਵੀਹ ਪਰਸੈਂਟ। ਇਸ ਤੋਂ ਪਹਿਲਾਂ ਹਰਿਆਣਾ ਸਟੇਟ ਨੇ ਵੀ ਵੀਹ ਪਰਸੈਂਟ ਕੋਟਾ ਅਗਨੀਵੀਰਾਂ ਲਈ ਰਾਖਵਾਂ ਰੱਖਿਆ ਸੀ। ਨੈਕਸਟ ਕੁਐਸਚਨ, ਦੱਖਣੀ ਕੋਰੀਆ ਦੇ ਨਵੇਂ ਰਾਸ਼ਟਰਪਤੀ ਦਾ ਕੀ ਨਾਮ ਹੈ? ਇਹਨਾਂ ਦਾ ਨਾਮ ਹੈ ਜੀ ਲੀ ਜਾਏ ਮਿਓਂਗ। If we talk about South Korea, capital is Seoul, currency is won. Next question, G seven ਜਿਹੜਾ ਸੰਮੇਲਨ ਹੈ ਦੋ ਹਜ਼ਾਰ ਪੱਚੀ ਦਾ, ਇਹ ਕਿੱਥੇ ਹੋਣ ਜਾ ਰਿਹਾ? ਇਹਦਾ ਆਪਾਂ ਨੇ ਵੈਨਿਊ ਦੱਸਣਾ। So Canada is the right answer. ਤੇ ਇੰਡੀਆ ਨੂੰ ਪਹਿਲਾਂ ਨਹੀਂ ਇਨਵਾਈਟ ਕੀਤਾ ਗਿਆ, but at the moment last ਤੇ ਇੰਡੀਆ ਨੂੰ ਇਨਵਾਈਟ ਕੀਤਾ ਤੇ ਸਾਡੇ ਵੱਲੋਂ ਪੀਐਮ ਮੋਦੀ ਇਸ ਇਵੈਂਟ ਦੇ ਵਿੱਚ ਸ਼ਾਮਲ ਹੋਏ ਸੀ। ਨੈਕਸਟ ਕੁਐਸਚਨ ਹੈ ਜੀ thirty fourth, Nicaragua W W T O, that is World Trade Organization the member ਬਣਿਆ। ਤਾਂ ਇਹ ਪੁੱਛਦੇ ਨੇ ਕਿ ਕਿੰਨਵੇਂ ਨੰਬਰ ਵਾਲਾ ਮੈਂਬਰ ਬਣਿਆ ਜਿਨ੍ਹਾਂ ਨੇ ਫਿਸ਼ਰੀ ਸਬਸਿਡੀ ਦਾ ਜਿਹੜਾ ਸਮਝੌਤਾ ਹੈ, ਉਹਨੂੰ ਮੰਨ ਲਿਆ। ਫਿਸ਼ਰੀ ਸਬਸਿਡੀ ਬੇਸਿਕਲੀ ਕੀ ਹੈ ਕਿ ਜਿਹੜੇ ਕੰਟਰੀ ਫਿਸ਼ਿੰਗ ਕਰਦੇ ਆ ਅਕੋਰਡਿੰਗ ਟੂ the norms, ਜਿਹੜੀ ਨੋਰਮਸ ਦੇ ਅਕੋਰਡਿੰਗ ਫਿਸ਼ਿੰਗ ਕਰਦੇ ਆ, ਅਨਰਿਪੋਰਟਡ, ਅਨਰੈਗੂਲੇਟਡ ਫਿਸ਼ਿੰਗ ਨਹੀਂ ਕਰਦੇ, ਉਹਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਹੈ। ਤਾਂ W T O ਦੇ ਅਕੋਰਡਿੰਗ ਨਿਕਾਰਾਗੁਆ ਕਿੰਨਵਾਂ ਮੈਂਬਰ ਬਣਿਆ? So it's the one zero first member. Option C is the right answer.
Next question, Bangladesh ਦੇ ਨਵੇਂ ਬੈਂਕ ਨੋਟਾਂ ਦੇ ਉੱਪਰੋਂ ਕਿਸ ਦੀ ਤਸਵੀਰ ਹਟਾਈ ਗਈ ਹੈ? ਆਪਾਂ ਹੁਣੇ ਪੜ੍ਹ ਕੇ ਹਟੇ ਹਾਂ। ਇਹਨਾਂ ਦਾ ਨਾਮ ਹੈ ਸ਼ੇਖ ਮੁਜੀਬੁਰ ਰਹਿਮਾਨ ਔਰ called Bangabandhu. He was the first Prime Minister of Bangladesh. ਰਾਸ਼ਟਰਪਤੀ ਮੁਰਮੂ ਨੇ ਵਿਸ਼ਿਸ਼ਟ ਸੇਵਾ ਅਵਾਰਡ ਕਿੰਨੇ ਦਿੱਤੇ ਆ? ਸੋ ਇਹਨਾਂ ਦੀ ਟੋਟਲ ਗਿਣਤੀ ਹੈ ਆਪਸ਼ਨ ਬੀ ਬਾਨਵੇਂ, ਰਾਸ਼ਟਰਪਤੀ ਭਵਨ ਦੇ ਵਿੱਚ ਦਿੱਤੇ ਗਏ ਆ ਇਹ। Okay, next we have P M museum ਅਤੇ ਲਾਇਬ੍ਰੇਰੀ ਦੇ ਨਵੇਂ ਡਾਇਰੈਕਟਰ ਕੌਣ ਬਣੇ ਨੇ? ਸੋ ਇਹਨਾਂ ਦਾ ਨਾਮ ਹੈ ਅਸ਼ਵਨੀ ਲੋਹਾਨੀ। Option C is the right answer, Ashwani Lohani. Next question, Spanish Grand Prix, ਜਿਹੜੀ ਫਾਰਮੂਲਾ ਵਨ ਕਾਰ ਦੀ ਰੇਸ ਹੁੰਦੀ ਆ, ਇਸ ਨੂੰ ਕਿਸ ਦੁਆਰਾ ਜਿੱਤਿਆ ਗਿਆ ਦੋ ਹਜ਼ਾਰ ਪੱਚੀ ਦੇ ਵਿੱਚ? ਇਹਨਾਂ ਦਾ ਨਾਮ ਹੈ ਆਸਕਾਰ ਪਿਆਸਟਰੀ। Oscar Piastri the right answer. Okay, question number thirty-nine, I P L twenty twenty-five ਵਿੱਚ ਰਾਇਲ ਚੈਲੰਜ ਬੰਗਾਲ ਬੰਗਾਲ ਨੇ ਕਿਹਨਾਂ ਨੂੰ ਹਰਾਇਆ? ਬੰਗਲੁਰੂ। ਕਿਹਨਾਂ ਨੇ, ਕਿਸ ਨੂੰ ਹਰਾਇਆ ਇਹਨਾਂ ਨੇ? ਇਹਨਾਂ ਨੇ ਹਰਾਇਆ ਪੰਜਾਬ ਕਿੰਗਸ ਨੂੰ। They defeated Punjab Kings. ਸੋ ਇਹ ਛੇ ਰਨ ਦੇ ਨਾਲ ਜਿੱਤੇ ਸੀ। If we talk about United United Nation General Assembly, ਇਹਨਾਂ ਦੇ ਅੱਸੀਵੀਂ ਨੰਬਰ ਵਾਲੇ ਪ੍ਰਧਾਨ ਕੌਣ ਬਣਨ ਜਾ ਰਹੇ ਆ? ਇਹਨਾਂ ਦਾ ਨਾਮ ਹੈ ਜੀ ਅਨਾਲੇਨਾ ਬਾਇਰਬੌਕ। Option C is the right right answer. ਇਹ ਜਰਮਨੀ ਦੇ ਐਕਸਟਰਨਲ ਅਫੇਅਰ ਮਿਨਿਸਟਰ ਨੇ। He belongs to she belongs to Germany. Next question ਹੈ ਜੀ, ਘਾਟਮਪੁਰ ਥਰਮਲ ਪਾਵਰ ਪ੍ਰੋਜੈਕਟ, ਇਹਦੀ ਕੁੱਲ ਕਪੈਸਿਟੀ ਕੀ ਹੈ? ਜੋ ਘਾਟਮਪੁਰ ਥਰਮਲ ਪਾਵਰ ਪ੍ਰੋਜੈਕਟ ਹੈ, ਇਹ ਕਾਨਪੁਰ ਯੂਪੀ ਦੇ ਵਿੱਚ ਲੋਕੇਟਡ ਹੈ, ਕਾਨਪੁਰ। ਸੋ ਇਹਦੀ ਕਪੈਸਿਟੀ ਹੈ ਜੀ nineteen eighty. ਇਹਦੇ ਵਿੱਚ ਕੀ ਹੋਏਗਾ ਕਿ ਤਿੰਨ ਅਲੱਗ-ਅਲੱਗ ਯੂਨਿਟ ਲੱਗਣਗੇ, ਹਰ ਇੱਕ ਦੀ ਕਪੈਸਿਟੀ ਹੋਏਗੀ ਛੇ ਸੌ ਸੱਠ ਮੈਗਾਵਾਟ, ਤਾਂ ਟੋਟਲ ਕਪੈਸਿਟੀ ਸਾਡੇ ਕੋਲ ਆ ਜਾਏਗੀ nineteen eighty megawatt. Next question, Andaman ਅਤੇ ਨਿਕੋਬਾਰ ਦਾ ਨਵਾਂ ਕਮਾਂਡਰ ਇਨ ਚੀਫ ਕੌਣ ਬਣਿਆ? ਤਾਂ ਆਪਾਂ ਇਹਨਾਂ ਦਾ ਨਾਮ ਦੱਸਣਾ ਜੀ। ਇਹਨਾਂ ਦਾ ਨਾਮ ਹੈ option C, Lieutenant General Dinesh Singh Rana. Next question, what is the theme of World Milk Day? ਇਹਦਾ ਥੀਮ ਹੈ ਜੀ "Let's celebrate the power of dairy." Dairy the power ਕੀ ਹੈ, ਉਹਨੂੰ ਆਪਾਂ ਸੈਲੀਬ੍ਰੇਟ ਕਰਦੇ ਹਾਂ। So if we talk about World Milk Day, ਇਹ ਹਰ ਸਾਲ ਇੱਕ ਜੂਨ ਨੂੰ ਆਬਜ਼ਰਵ ਕੀਤਾ ਜਾਂਦਾ ਤੇ ਇਹਨੂੰ ਸ਼ੁਰੂ ਕੀਤਾ ਗਿਆ ਸੀ ਫੂਡ ਐਂਡ ਐਗਰੀਕਲਚਰ ਆਰਗੇਨਾਈਜੇਸ਼ਨ ਦੁਆਰਾ ਦੋ ਹਜ਼ਾਰ ਇੱਕ ਦੇ ਵਿੱਚ ਪਹਿਲੀ ਵਾਰੀ। ਤੁਸੀਂ ਮੈਨੂੰ ਦੱਸਣਾ ਕਿ who is known as the milk man of India? Question number forty-four, what is Bharat Gen? ਇਹ ਕੀ ਹੈ ਜੀ? ਸੋ ਇਹਦਾ ਸਹੀ ਆਨਸਰ ਹੈ ਜੀ, what is it? Option B is the right answer, A I based large language model. ਜਿਸ ਤਰ੍ਹਾਂ ਨਾਲ ਚੈਟ ਜੀਪੀਟੀ ਵਗੈਰਾ ਨਹੀਂ ਜਾਂ ਗ੍ਰੋਕ ਵਗੈਰਾ, ਤਾਂ ਉਸ ਤਰ੍ਹਾਂ ਨਾਲ ਭਾਰਤ ਦਾ ਖੁਦ ਇੱਕ ਲੈਂਗੁਏਜ ਮਾਡਲ ਹੈ, ਇਹਦਾ ਨਾਮ ਹੈ ਭਾਰਤ ਜੈਨ। ਕੀਪ ਇਨ ਮਾਈਂਡ, ਇੰਪੋਰਟੈਂਟ ਹੈ। Next question forty-fifth, Next question ਹੈ ਜੀ, ਭਾਰਤ ਦਾ ਪਹਿਲਾ A I special economic zone ਕਿੱਥੇ ਸਥਾਪਿਤ ਕੀਤਾ ਗਿਆ? At which place? So answer option C the right answer, ਨਇਆ ਰਾ ਨਇਆ ਰਾਏਪੁਰ ਔਰ ਨਵਾਂ ਰਾਏਪੁਰ। forty-six question, C I I ਦੇ ਨਵੇਂ ਪ੍ਰਧਾਨ ਕੌਣ ਬਣੇ ਨੇ? ਇਹਨਾਂ ਦਾ ਨਾਮ ਹੈ ਰਾਜੀਵ ਮੇਮਾਨੀ। Option C the right answer. Next question ਹੈ ਜੀ, ਨਾਰਵੇ ਚੈਸ ਦੋ ਹਜ਼ਾਰ ਪੱਚੀ, ਇਸ ਵਿੱਚ ਡੀ ਗੁਕੇਸ਼ ਨੇ ਕਿਸ ਨੂੰ ਹਰਾਇਆ? ਸੋ ਇਹਦੇ ਵਿੱਚ ਹਰਾਇਆ ਗਿਆ ਸੀ ਮੈਗਨਸ ਕਾਰਲਸਨ ਨੂੰ। ਸੋ ਨਾਰਵੇ ਚੈਸ ਆ ਜੋ ਹਰ ਸਾਲ ਕੰਡਕਟ ਕੀਤਾ ਜਾਂਦਾ, ਪਹਿਲੀ ਵਾਰੀ ਦੋ ਹਜ਼ਾਰ ਤੇਰਾਂ ਵਿੱਚ ਹੋਇਆ ਸੀ। Next question, okay, what is the theme for World Environment Day twenty twenty-five? Very important. World Environment Day ਆਪਾਂ ਮਨਾਉਂਦੇ ਆ fifth of June ਹਰ ਸਾਲ। ਤੇ ਇਸ ਵਾਰੀ ਦਾ ਥੀਮ ਸੀ Beat Plastic Pollution, very important. Next question, ਵਿਸ਼ਵ ਸਾਈਕਲ ਦਿਵਸ, ਇਹਦਾ ਥੀਮ ਕੀ ਆ? ਇਹਦਾ ਥੀਮ ਹੈ ਜੀ Cycling for a Sustainable Future। ਇਹ ਅਸੀਂ ਹਰ ਸਾਲ ਥਰਡ ਆਫ ਜੂਨ ਨੂੰ ਆਬਜ਼ਰਵ ਕਰਦੇ ਹਾਂ। ਨੈਕਸਟ ਕੁਐਸਚਨ, ਕੁਮਾਰ ਮੰਗਲਮ ਬਿਰਲਾ, ਇਹਨਾਂ ਨੂੰ ਕਿਹੜਾ ਅਵਾਰਡ ਮਿਲਿਆ? ਰੀਸੈਂਟਲੀ ਇਹਨਾਂ ਨੂੰ ਮਿਲਿਆ U S India Strategic Forum, ਇਨ ਇਹ ਅਵਾਰਡ ਮਿਲਿਆ, U S India Strategic Forum ਦਾ ਅਵਾਰਡ ਮਿਲਿਆ ਦੋਹਾਂ ਦੇਸ਼ਾਂ ਦੇ ਵਿਚਕਾਰ, ਯੂਕੇ ਤੇ ਯੂ ਐਸ ਤੇ ਇੰਡੀਆ ਦੇ ਵਿਚਕਾਰ ਜਿਹੜੇ ਬਾਇਲੇਟਰਲ ਰਿਲੇਸ਼ਨ ਸੀ, ਉਹਨਾਂ ਨੂੰ ਸਟਰੋਂਗ ਕਰਨ ਦੇ ਲਈ। So option A is the right answer. Next question ਹੈ ਜੀ, ਨੋਮੈਡਿਕ ਐਲੀਫੈਂਟ ਰਿਪੀਟ ਹੋ ਚੁੱਕੀ ਆ, ਕਿਹੜੇ ਦੇਸ਼ ਨਾਲ ਕੀਤਾ ਗਿਆ? ਇਹ ਕੀਤਾ ਗਿਆ Mongolia. The capital is Ulan Bator. Next question ਹੈ ਜੀ, ਕੋਡ ਐਮਰਜੈਂਸੀ ਐਪ ਕਿਸ ਨੇ ਲਾਂਚ ਕੀਤੀ ਹੈ? It is launched by A I M S Bhopal. Code Emergency app the Ki purpose ਹੈ ਕਿ ਇੱਕ ਐਪ ਆ ਜੋ ਤੁਹਾਨੂੰ ਪ੍ਰੋਵਾਈਡ ਕਰੇਗੀ ਕਿ ਜਿਸ ਤਰ੍ਹਾਂ ਨਾਲ ਕੋਈ ਐਮਰਜੈਂਸੀ ਸਿਚੁਏਸ਼ਨ ਹੈ, ਕਿਸੇ ਬੰਦੇ ਨੂੰ ਬਰੀਥਿੰਗ ਦੀ ਪ੍ਰੋਬਲਮ ਹੈ, ਉਹਨੂੰ ਸੀ ਪੀ ਆਰ ਵਗੈਰਾ ਕਿੱਦਾਂ ਦਿੱਤੀ ਜਾਏਗੀ ਜਾਂ ਹੋਰ ਉਹਨੂੰ ਫਸਟ ਏਡ ਵਗੈਰਾ ਕਿੱਦਾਂ ਦਿੱਤੀ ਜਾਏਗੀ, ਉਹਦੇ ਲਈ ਇਹ ਐਪ ਲਾਂਚ ਕੀਤੀ ਗਈ ਆ ਏਮਸ ਭੋਪਾਲ ਦੁਆਰਾ। ਇੰਪੋਰਟੈਂਟ ਹੈ। Next question, Ayush Suraksha Portal, who launched this portal? It is launched by option A, Pratap Rao Yadav. Option A is the right answer. Eureka Forbes ਦੇ ਨਵੇਂ ਬ੍ਰਾਂਡ ਐਂਬੈਸਡਰ ਕੌਣ ਬਣੇ ਨੇ? ਯੂਰੇਕਾ ਫੋਰਬਸ ਇੱਕ ਬ੍ਰਾਂਡ ਆ ਜੋ ਕਿ ਵੈਕਿਊਮ ਕਲੀਨਰ ਵਗੈਰਾ ਬਣਾਉਂਦਾ ਹੈ, ਤਾਂ ਇਹਦੇ ਨਵੇਂ ਬ੍ਰਾਂਡ ਐਂਬੈਸਡਰ ਬਣੇ ਨੇ ਆਪਸ਼ਨ ਬੀ, ਸ਼ਰਧਾ ਕਪੂਰ। ਨੈਕਸਟ ਕੁਐਸਚਨ ਹੈ ਜੀ, ਅੰਤਰਰਾਸ਼ਟਰੀ ਐਵਰੈਸਟ ਡੇ ਇਹ ਕਦੋਂ ਮਨਾਇਆ ਜਾਂਦਾ? ਹਰ ਸਾਲ ਉਨੱਤੀ ਮਈ ਨੂੰ ਮਨਾਇਆ ਜਾਂਦਾ, ਕਿਉਂਕਿ ਇਸ ਦਿਨ ਉੱਨੀ ਸੌ ਤਿਰਪੰਜ ਨੂੰ ਪਹਿਲੇ ਦੋ ਲੋਕ ਜੋ ਕਿ ਮਾਊਂਟ ਐਵਰੈਸਟ ਦੇ ਉੱਪਰ ਜਿਨ੍ਹਾਂ ਨੇ ਚੜ੍ਹਾਈ ਕੀਤੀ ਸੀ, ਇੱਕ ਦਾ ਨਾਮ ਸੀ ਐਡਮੁੰਡ ਹਿਲੇਰੀ, ਦੂਸਰੇ ਦਾ ਨਾਮ ਸੀ ਟੈਨਜ਼ਿੰਗ ਨੋਰਗੇ। ਇਹ ਇੰਡੋ ਨੇਪਾਲੀ ਸੀ। He belongs to New Zealand. Next question fifty-six, Rajesh ਕਿਸ ਫਿਲਮ ਇੰਡਸਟਰੀ ਦਾ ਅਦਾਕਾਰ ਸੀ? ਕਿਉਂਕਿ ਇਹਨਾਂ ਦੀ ਰੀਸੈਂਟਲੀ ਡੈਥ ਹੋ ਗਈ ਹੈ। It he belongs to Tamil Tamil film industry. Next question ਹੈ ਜੀ, ਸੇਰੇਨਾ ਵਿਲੀਅਮਸ ਨੂੰ ਕਿਹੜਾ ਅਵਾਰਡ ਮਿਲਿਆ? Which award is won by Serena Williams? ਤਾਂ ਇਹਨਾਂ ਦਾ ਹੈਗਾ Princess of Asturias Awards of for Sports twenty twenty-five. Option C is the right answer.
ਨੈਕਸਟ ਕੁਐਸਚਨ ਹੈ, ਆਈ ਪੀ ਐਲ ਦੋ ਹਜ਼ਾਰ ਪੱਚੀ ਵਿੱਚ ਰੋਹਿਤ ਸ਼ਰਮਾ ਨੇ ਕਿਹੜਾ ਰਿਕਾਰਡ ਬਣਾਇਆ? ਤਾਂ ਸਹੀ ਆਨਸਰ ਹੈ ਜੀ, first Indian to hit three hundred sixes. Option C is the right answer. Next question, ਵਿਸ਼ਵ ਨੇ ਵਿਸ਼ਵ ਟੋਬੈਕੋ ਦਿਵਸ ਦਾ ਥੀਮ ਕੀ ਹੈ? ਵਿਸ਼ਵ ਟੋਬੈਕੋ ਦਿਵਸ, ਵਰਲਡ ਨੋ ਟੋਬੈਕੋ ਡੇ, ਇਹਦਾ ਥੀਮ ਹੈ ਜੀ option B, bright products, dark future, unmasking the appeal. ਇਹ ਹਰ ਸਾਲ ਮਨਾਇਆ ਜਾਂਦਾ ਥਰਟੀ ਫਸਟ ਆਫ ਮਈ। ਮਨਾਉਣਾ ਸ਼ੁਰੂ ਕੀਤਾ ਗਿਆ ਸੀ ਡਬਲਿਊ ਐਚ ਓ ਦੁਆਰਾ ਡਬਲਿਊ ਐਚ ਓ ਦੁਆਰਾ ਉੱਨੀ ਸੌ ਸਤਾਸੀ ਵਿੱਚ। ਨੈਕਸਟ ਕੁਐਸਚਨ ਹੈ ਜੀ, ਅਹਿਲਿਆ ਬਾਈ ਹੋਲਕਰ, ਇਹਨਾਂ ਦੀ ਤਿੰਨ ਸੌਵੀਂ ਜਿਹੜੀ ਜਯੰਤੀ ਮਨਾਈ ਗਈ ਆ, ਤਾਂ ਇਹ ਪੁੱਛਿਆ ਗਿਆ ਕਿ ਕਦੋਂ ਮਨਾਈ ਗਈ ਹੈ? So option A is the right answer, thirty first May twenty twenty-five। Madhya Pradesh ਵਿੱਚ ਮਨਾਈ ਗਈ ਆ। ਤਾਂ ਇਹ ਮਾਲਵਾ ਮਾਲਵਾ ਰੀਜਨ ਦੇ ਰੂਲਰ ਰਹੇ ਨੇ। ਇਹਨਾਂ ਨੇ ਸਤਾਰਾਂ ਸੌ ਸਤਾਹਠ ਤੋਂ ਲੈ ਕੇ ਸਤਾਰਾਂ ਸੌ ਪਚਾਨਵੇਂ ਤੱਕ ਰਾਜ ਕੀਤਾ ਹੈ। ਨੈਕਸਟ ਕੁਐਸਚਨ ਹੈ ਜੀ, ਭਾਰਤ ਦੀ ਪਹਿਲੀ ਰੈਗੂਲਰ ਸਿੰਕਰੋਨਾਈਜ਼ਡ ਜਨਗਣਨਾ ਕਦੋਂ ਹੋਈ ਸੀ? ਜੇ ਵੈਸੇ ਦੇਖਿਆ ਜਾਵੇ, ਭਾਰਤ ਦੀ ਪਹਿਲੀ ਜਨਗਣਨਾ ਇਹ ਹੋਈ ਸੀ ਅਠਾਰਾਂ ਸੌ ਬਹੱਤਰ ਦੇ ਵਿੱਚ, ਆਪਸ਼ਨ ਏ ਬਣਦਾ, ਬਟ ਸਟਿਲ ਇਹ ਬੋਲਦੇ ਆ ਰੈਗੂਲਰ ਸਿੰਕਰੋਨਾਈਜ਼ ਸਿੰਕਰੋਨਾਈਜ਼ਡ, ਇਹ ਹੋਈ ਸੀਗੀ ਅਠਾਰਾਂ ਸੌ ਇਕਾਸੀ ਦੇ ਵਿੱਚ। ਇਹ ਹੋਈ ਸੀ ਲਾਰਡ ਰਿਪਨ ਦੇ ਟਾਈਮ 'ਚ। ਨੈਕਸਟ ਕੁਐਸਚਨ, ਖਿਚਨ ਵੈਟਲੈਂਡ ਕਿਸ ਪੰਛੀ ਲਈ ਮਸ਼ਹੂਰ ਹੈ? ਜੋ ਆਪਾਂ ਪਹਿਲਾਂ ਪੜਿਆ ਸੀ, ਇਹ ਹੈਗਾ ਸੀ ਡੁਮਾਇਜ਼ੈਲੇ ਕ੍ਰੇਨ ਦੇ ਲਈ। Option B is the right answer. Question number sixty-third, I P L twenty twenty-five ਵਿੱਚ ਪਲੇਅਰ ਆਫ the tournament ਕਿਸ ਨੂੰ ਬਣਾਇਆ ਗਿਆ? ਤਾਂ ਇਹਨਾਂ ਦਾ ਨਾਮ ਹੈ ਜੀ ਸੂਰਿਆ ਕੁਮਾਰ ਯਾਦਵ। ਜੇ ਆਪਾਂ ਦੇਖੀਏ ਪਰਪਲ ਕੈਪ ਇਸ ਵਾਰੀ ਕਿਸ ਨੂੰ ਮਿਲੀ ਹੈ? ਇਹ ਮਿਲੀ ਹੈ ਜੀ, ਇਹਨਾਂ ਦਾ ਨਾਮ ਹੈ ਪਰਾਸ ਪ੍ਰਸਿੱਧ ਕ੍ਰਿਸ਼ਨਾ। ਜੇ ਪੁੱਛਿਆ ਵੀ ਔਰੇਂਜ ਕੈਪ, ਔਰੇਂਜ ਕੈਪ ਮਿਲੀ ਹੈ ਜੀ, ਇਹਨਾਂ ਦਾ ਨਾਮ ਹੈ, this man is Sai Sai Sudhai Sudhai Sen. Next question, Bharat ਵਿੱਚ ਕੁੱਲ ਕਿੰਨੀਆਂ ਰਾਮਸਰ ਸਾਈਟਸ ਨੇ till date? So sixty-fourth question, the right answer is ninety-one. If we talk about World Wetland Day, ਇਹ ਕਦੋਂ ਮਨਾਉਣੇ ਆ, ਤੁਸੀਂ ਮੈਨੂੰ ਦੱਸਣਾ। ਨੈਕਸਟ ਕੁਐਸਚਨ ਹੈ ਜੀ, Which vessel did India first tri-services all women sailing team use their Seychelles voyage? Seychelles country ਦਾ ਨਾਮ ਆ, ਉੱਥੇ voyage ਦਾ ਮਤਲਬ ਹੈ ਸਮੁੰਦਰੀ ਯਾਤਰਾ ਲਈ ਕਿਹੜੇ ਜਹਾਜ਼ ਦੀ ਵਰਤੋਂ ਕੀਤੀ ਗਈ ਹੈ? ਤਾਂ ਸਹੀ ਆਨਸਰ ਹੈ ਜੀ ਆਪਸ਼ਨ ਏ, ਤ੍ਰਿਵੇਣੀ।
Next question ਹੈ ਜੀ, what is the theme of Global Day of Parents on June first twenty twenty-five? ਇਹਦਾ ਥੀਮ ਪੁੱਛਿਆ ਗਿਆ ਤੇ ਇਹਦਾ ਥੀਮ ਕੀ ਹੈ ਜੀ? Option D, raising parents. Next question repeat ਹੋ ਗਿਆ ਜੀ, ਵਰਲਡ ਬਾਈਸਾਈਕਲ ਡੇ ਦਾ ਥੀਮ ਕੀ ਆ? ਇਹਦਾ ਥੀਮ ਹੈ ਜੀ cycling for a sustainable future. Next question ਫਿਰ ਰਿਪੀਟ ਹੋ ਗਿਆ। ਇਹਦੇ ਵਿੱਚ ਪੁੱਛਿਆ ਗਿਆ ਕਿ ਥੀਮ ਕੀ ਹੈ ਵਰਲਡ ਐਨਵਾਇਰਮੈਂਟ ਡੇ ਦਾ, ਤਾਂ ਇਹਦਾ ਥੀਮ ਹੈ ਜੀ beat the plastic pollution. Next question, what is the theme for World Food Safety Day? It, it is also repeated question. So the theme ਹੈ food safety science in action. Option D is the right answer. Last question ਹੈ ਜੀ, what is the theme for the World Ocean Day? ਇਹਦਾ ਥੀਮ ਹੈ ਜੀ wonder sustainable what sustain us. So ਅੱਜ ਲਈ ਇੰਨਾ ਹੀ ਕਾਫੀ ਹੈ। Please like and share the video. Thank you so much for watching the video.